ਰਾਤ ਸਮੇਂ ਪਾਵਰ ਕੱਟ ਹੋਣ ਦੇ ਕਰਕੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਬਿਜਲੀ ਦਫ਼ਤਰ ਚੋਗਾਵਾਂ ਦੀ ਬੁਰੀ ਤਰ੍ਹਾਂ ਦੇ ਨਾਲ ਭੰਨ ਤੋੜ ਕਰਕੇ ਸਰਕਾਰੀ ਮਸ਼ੀਨਰੀ ਨੂੰ ਭਾਰੀ ਨੁਕਸਾਨ ਪਹੁੰਚਾਉਣ ਅਤੇ ਡਿਊਟੀ ਕਰ ਰਹੇ ਮੁਲਾਜ਼ਮਾਂ ਦੇ ਨਾਲ ਬਦਸਲੂਕੀ ਕਰਨ ਅਤੇ ਮਾਰ ਕੁਟਾਈ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੌਰਾਨ ਲੋਕਾਂ ਦੇ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਬਿਜਲੀ ਘਰ ਦੀ ਭੰਨਤੋੜ ਕੀਤੀ ਗਈ ਅਤੇ ਜਿਸ ਦੇ ਦੌਰਾਨ ਸਾਰੇ ਫੀਡਰਾਂ ਦੀ ਬਿਜਲੀ ਬੰਦ ਹੋ ਗਈ। ਮਿਲੀ ਜਾਣਕਾਰੀ ਦੇ ਅਨੁਸਾਰ ਪੀਸੀ ਪਟਿਆਲਾ ਤੋਂ ਪਾਵਰ ਕੱਟ ਹੋਣ ਦੇ ਕਰਕੇ ਬਿਜਲੀ ਬੰਦ ਸੀ। 50 ਤੋਂ ਉੱਪਰ ਅਣਪਛਾਤੇ ਵਿਅਕਤੀ ਦਾਤਰ, ਕਿਰਪਾਨਾਂ ਤੇ ਮਾਰੂ ਲੈਸ ਹਥਿਆਰਾਂ ਦੇ ਨਾਲ ਬਿਜਲੀ ਦਫ਼ਤਰ ਚੁਗਾਵਾਂ ਦੇ ਅੰਦਰ ਦਾਖਲ ਹੋਏ ਅਤੇ ਮੌਜੂਦ ਮੁਲਾਜ਼ਮਾਂ ਦੀ ਕੁੱਟਮਾਰ ਕੀਤੀ ਗਈ ਅਤੇ ਸਰਕਾਰੀ ਮਸ਼ੀਨਰੀ ਦੀ ਭੰਨਤੋੜ ਕੀਤੀ ਗਈ। ਕਰੀਬ 50 ਲੱਖ ਤੋਂ ਉੱਪਰ ਨੁਕਸਾਨ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ ਤੇ ਜਿਸ ਦੇ ਕਰਕੇ ਇਲਾਕੇ ਦੀ ਬਿਜਲੀ ਬੰਦ ਹੋ ਗਈ ਹੈ। ਉੱਥੇ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
Engineer KP Singh, senior XEN, Varpal division. ਇਹ ਚੁਗਾਵਾਂ ਬਿਜਲੀ ਘਰ ਜਿਹੜਾ 220 kV ਆ, ਇਹ ਸਾਡੀ ਵਰਪਾਲ ਡਿਵੀਜ਼ਨ ਅੰਡਰ ਆਉਂਦਾ। ਇੱਥੇ ਰਾਤ ਕੱਟ ਆਈ ਸੀਗੀ ਐਜ਼ ਪਰ ਪਾਵਰ ਕੰਟਰੋਲਰ, ਰਾਤੀ 9:20 ਤੋਂ 11 ਵਜੇ ਤੱਕ ਕੱਟ ਸੀਗੀ। ਇਸ ਉਪਰੰਤ ਕੱਟ ਉਪਰੰਤ ਇੱਕ ਫੀਡਰ ਹੈ ਇੱਥੇ 11 kV Preet ਨਗਰ, ਜਿੱਥੋਂ ਇੱਕ ਮੰਡਿਆਂ ਵਾਲਾ ਪਿੰਡ ਹੈ, ਇਹ ਅੱਗੋਂ ਚੱਲਦਾ ਹੈ ਇਸੇ ਫੀਡਰ ਤੋਂ। ਇਹ ਮੰਡਿਆਂ ਵਾਲਾ ਪਿੰਡ ਦੇ ਲਗਭਗ 100 ਤੋਂ 150 ਜਿਹੜੇ ਨੇ ਪਿੰਡ ਦੇ ਵਾਸੀ, ਉਹ ਆਏ ਨੇ ਰਾਤੀ ਇਕੱਠੇ ਹੋ ਕੇ ਔਰ ਫੋਰਸੀਬਲੀ ਇਹਨਾਂ ਨੇ ਬਿਜਲੀ ਘਰ ਆ ਕੇ ਦਰਵਾਜ਼ੇ ਤੋੜੇ ਨੇ ਆ ਕੇ, ਠੀਕ ਹੈ, ਅੰਦਰ ਐਂਟਰ ਹੋ ਕੇ ਇਹਨਾਂ ਨੇ ਫਿਰ ਜਿਹੜਾ ਸਟਾਫ ਸੀ ਮੌਕੇ ਤੇ ਡਿਊਟੀ ਤੇ, ਇਹਨਾਂ ਦੀ ਕੁੱਟਮਾਰ ਕੀਤੀ ਆ। ਇਹਨਾਂ ਦੀ ਕਾਫੀ ਕੁੱਟਮਾਰ ਕੀਤੀ ਆ ਬੰਦਿਆਂ ਦੀ। ਇਹਨਾਂ ਨੂੰ ਕੋਸ਼ਿਸ਼ ਇਹਨਾਂ ਨੇ ਤੇ ਇਹੋ ਹੀ ਕੀਤੀ ਆ ਵੀ ਕਿਸੇ ਤਰ੍ਹਾਂ ਇਹਨਾਂ ਨੂੰ ਜਾਂ ਤਾਂ ਜਾਨੋਂ ਮਾਰ ਦਈਏ। ਤੇਜ਼ਧਾਰ ਹਥਿਆਰ ਇਹਨਾਂ ਦੇ ਕੋਲ ਸੀਗੇ, ਜੋ ਪਤਾ ਲੱਗਾ ਹੈ, ਦਾਤਰ ਕਿਰਪਾਨਾਂ ਇਹਨਾਂ ਦੇ ਕੋਲ ਸੀਗੀਆਂ ਬੰਦਿਆਂ ਦੇ। ਇਹਨਾਂ ਦਾ ਬੜੇ ਮੁਸ਼ਕਲ ਬਚਾਅ ਹੋਇਆ ਹੈ ਬੰਦਿਆਂ ਦਾ। ਔਰ ਅੰਦਰ ਪੈਨਲ ਜਿਹੜੇ ਲੱਗੇ ਨੇ, ਜਿਨ੍ਹਾਂ ਤੋਂ ਆਪਾਂ 66 kV ਜਾਂ 220 kV control ਕਰਦੇ ਹਾਂ, ਪੈਨਲਾਂ ਦਾ ਇਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਰਿਲੇਆਂ ਜਿਹੜੀਆਂ ਕੰਟਰੋਲਿੰਗ ਨੇ, ਇਹਨਾਂ ਦੇ ਮੀਟਰ ਨੇ ਜਿਹੜੇ, ਉਹ ਸਾਰੇ ਇਹਨਾਂ ਨੇ ਅੰਦਰੋਂ ਤੋੜ ਭੰਨ ਦਿੱਤੇ ਨੇ। ਪਰ ਮਹਿਕਮੇ ਦਾ ਚਲੋ ਨੁਕਸਾਨ ਜਿਹੜਾ ਹੋਇਆ ਸੋ ਹੋਇਆ, ਇਹਨਾਂ ਨੇ ਬੰਦਿਆਂ ਨੂੰ ਵੀ ਬਹੁਤ ਕੁੱਟਮਾਰ ਕੀਤੀ ਆ। ਇਹ ਕਿਸੇ ਦੀ ਜਾਨ ਵੀ ਜਾ ਸਕਦੀ ਸੀ ਜਿਸ ਤਰ੍ਹਾਂ ਕੱਲ੍ਹ ਹਾਲ ਬਣੇ ਨੇ। ਪਰ ਇਹ ਭਵਿੱਖ ਵਾਸਤੇ ਜਿਹੜੀ ਆ ਬਹੁਤ ਹੀ ਜਿਹੜੀ ਆ ਮਾੜੀ ਇਹ ਖਬਰ ਹੈ, ਕਿਉਂਕਿ ਇਹ ਜੇ ਹੁਣ ਇਹਨਾਂ ਤੇ ਕੰਟਰੋਲ ਨਹੀਂ ਕੀਤਾ ਗਿਆ ਤਾਂ ਇਹ ਅੱਗੇ ਤੋਂ ਫਿਰ ਕਿਸੇ ਹੋਰ ਬਿਜਲੀ ਘਰ 'ਚ ਜਾਣਗੇ, ਕਿਤੇ ਹੋਰ ਕੁੱਟਮਾਰ ਕਰਨਗੇ। ਇਹ ਕਈ 66 kV ਬਿਜਲੀ ਘਰ ਨੇ ਇਹੋ ਜਿਹੇ ਜਿਨ੍ਹਾਂ ਦੇ ਉੱਤੇ ਰਾਤ ਇਕੱਲਾ ਹੀ ਬੰਦਾ ਡਿਊਟੀ ਤੇ ਹੁੰਦਾ ਔਰ ਅਗਰ ਉਸ ਦਾ ਜਾਨ ਦਾ ਨੁਕਸਾਨ ਕਰ ਜਾਂਦੇ ਨੇ ਤੇ ਇਸ ਪ੍ਰਤੀ ਕੌਣ ਜ਼ਿੰਮੇਵਾਰ ਹੋਏਗਾ?
ਇਸ ਬਾਰੇ ਤੁਸੀਂ ਦਰਖਾਸਤ ਦਿੱਤੀ ਕੋਈ ਥਾਣੇ ਜਾਂ ਹੋਰ ਆਪਣੇ?
ਇਸ ਦੀ ਰਾਤ ਨੂੰ ਮੌਕੇ ਤੇ ਹੀ ਜਿਹੜਾ ਥਾਣਾ ਚੁਗਾਵਾਂ ਹੈ, ਉੱਥੇ ਲੋਪੋਕੇ ਦਰਖਾਸਤ ਦਿੱਤੀ ਹੈ ਔਰ ਰਾਤ ਹੀ ਉਹਨਾਂ ਦੀ ਵਿਜ਼ਿਟ ਹੋ ਗਈ ਹੈ। ਆ ਕੇ ਮੌਕਾ ਦੇਖ ਗਏ, ASI ਆਏ ਸੀ ਰਾਤ ਨੂੰ, ਇਹ ਮੌਕਾ ਦੇਖ ਗਏ ਨੇ, ਸਾਰੇ ਬਿਆਨ ਵਗੈਰਾ ਲੈ ਗਏ ਨੇ ਬੰਦਿਆਂ ਦੇ। ਤਿੰਨ ਬੰਦੇ ਡਿਊਟੀ ਤੇ ਸੀ ਇੱਥੇ, ਜਿਨ੍ਹਾਂ 'ਚੋਂ ਦੋ ਬੰਦੇ ਸੀਗੇ ਆਪਣੇ ਸਟਾਫ ਦੇ, ਇੱਕ ਲਵਜੋਤ SSA ਔਰ ਇੱਕ ALM ਹੈ। ਉਹਨਾਂ ਦੇ ਨਾਲ ਇੱਕ ਸਿਕਿਉਰਿਟੀ ਗਾਰਡ ਸੀਗਾ। ਤਿੰਨਾਂ ਦੇ ਇਹਨਾਂ ਨੇ ਬਿਆਨ ਲਏ ਨੇ ਔਰ ਇਹਨਾਂ ਤਿੰਨਾਂ ਦੀ ਚੰਗੀ ਤਰ੍ਹਾਂ ਕੁੱਟਮਾਰ ਹੋਈ ਹੈ।
ਅਸੀਂ ਜਿਹੜੀ ਆ as per PSEB engineer association ਵੱਲੋਂ ਵੀ ਇਸ ਕੰਮ ਦੀ ਬਹੁਤ ਨਿਖੇਧੀ ਕਰਦੇ ਹਾਂ ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਬੰਦਿਆਂ ਨੂੰ ਜਿਹੜਾ ਵਾ ਨਾਨ ਬੇਲੇਬਲ ਵਾਰੰਟ ਇਸ਼ੂ ਕਰਕੇ ਇਹਨਾਂ ਨੂੰ ਅੰਦਰ ਕੀਤਾ ਜਾਵੇ, ਤਾਂ ਜੋ ਭਵਿੱਖ ਦੇ ਵਿੱਚ ਵੀ ਜਿਹੜਾ ਇਹੋ ਜਿਹਾ ਕੋਈ ਜਿਹੜਾ ਆਉਣ ਵਾਲਾ ਖਤਰਾ ਵਾ ਉਹ ਟਾਲਿਆ ਜਾ ਸਕੇ। ਇਹ ਦੇਖੋ ਜੀ, ਅੰਦਰ ਨੁਕਸਾਨ ਜਿਹੜਾ ਆ ਟੁੱਟੇ ਹੋਏ ਸ਼ੀਸ਼ੇ ਨੇ, ਇਹ ਨਜ਼ਰ ਆ ਰਹੇ ਨੇ, ਇਹ ਸਾਰਾ ਖਿਲਰਿਆ ਹੋਇਆ ਸ਼ੀਸ਼ਾ ਹੈ। ਅੰਦਰ ਪੈਨਲ ਜਿਹੜੇ ਨੇ, ਪੈਨਲ ਸਾਹਮਣੇ ਟੁੱਟੇ ਹੋਏ ਨੇ, ਰਿਲਿਆਂ ਨੇ, ਬੰਦੇ ਅੰਦਰ ਬੈਠੇ ਨੇ ਜਿਨ੍ਹਾਂ ਦਾ ਨੁਕਸਾਨ ਕੀਤਾ, ਉਹਨਾਂ ਦੇ ਸੱਟਾਂ ਲੱਗੀਆਂ ਨੇ, ਗੁੱਝੀਆਂ ਸੱਟਾਂ ਲੱਗੀਆਂ ਨੇ।
ਘਟਨਾ ਜੀ ਇਹ ਕੱਲ੍ਹ ਰਾਤ ਦੇ ਸਮੇਂ ਪਾਵਰ ਕੱਟ ਆਈ, ਜਿਹੜੀ ਕਿ ਪੀਸੀ ਪਟਿਆਲਾ ਵੱਲੋਂ ਲੱਗਦੀ ਆ। ਤਕਰੀਬਨ ਇਹ 9:20 ਮਿੰਟ ਤੇ ਆਈ ਤੇ 11 ਵਜੇ ਤੱਕ ਪਾਵਰ ਕੱਟ ਸੀ, ਜਿਹੜੀ ਕਿ ਸਾਰੇ 24 ਘੰਟੇ ਫੀਡਰਾਂ ਨੂੰ ਲੱਗੀ ਆ, ਸਿਰਫ ਚੋਗਾਵਾਂ ਅਰਬਨ ਚੱਲਦਾ ਸੀ। ਤੇ ਇਹ ਪ੍ਰੀਤਨਗਰ ਫੀਡਰ ਜਿਹੜਾ 24 ਘੰਟੇ ਆ, ਉਹਦੇ ਬੰਦੇ ਜਿਹੜੇ ਮੰਡੇ ਵਾਲੇ ਪਿੰਡ ਤੋਂ ਤਕਰੀਬਨ 60-70 ਬੰਦੇ ਆਏ ਆ। ਆਉਂਦਿਆਂ ਸਾਰ ਇਹਨਾਂ ਪਹਿਲੋਂ ਬਾਹਰਲਾ ਮੇਨ ਗੇਟ ਤੋੜਿਆ ਵਾ, ਫਿਰ ਅੱਗੇ ਇੱਕ ਹੋਰ ਗੇਟ ਆ, ਉਹ ਤੋੜ ਕੇ ਜਿਹੜਾ ਸਿਕਿਉਰਿਟੀ ਗਾਰਡ ਸੀ ਗੁਰਸਾਹਿਬ ਸਿੰਘ, ਉਹਨੂੰ ਪੰਜਾਂ ਚੌਹਾਂ ਬੰਦਿਆਂ ਨੇ ਉੱਥੇ ਫੜ ਲਿਆ, ਉਹਨੂੰ ਉੱਥੋਂ ਅੰਦਰ ਨਹੀਂ ਆਉਣ ਦਿੱਤਾ। ਅੱਗੇ ਇਹਨਾਂ ਮੁੰਡਿਆਂ ਨੂੰ ਜਦੋਂ ਪਤਾ ਲੱਗਾ ਵਾ, ਇਹਨਾਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਬੱਤੀ ਚੱਲਣ ਲੱਗੀ ਆ, ਬੱਤੀ ਚਲਾ ਦਿੰਦੇ, ਰੁਕ ਜਾਓ। ਪਰ ਉਹਨਾਂ ਨੇ ਬਿਲਕੁਲ ਉਹ ਕੱਛੇ ਬਨੈਣਾਂ ਪਾਏ ਸੀ, ਤੇਜ਼ ਹਥਿਆਰ ਸੀ ਉਹਨਾਂ ਕੋਲ, ਮੰਨ ਲਓ ਧਾਰ ਕੇ ਆਏ ਸੀ। ਫਿਰ ਇਹਨਾਂ ਨੇ ਵੀਡੀਓ ਬਣਾਉਣੀ ਵੀ ਚਾਹੀ, ਜਿਹੜੀ ਕਿ ਉਹਨਾਂ ਨੇ ਇਹਨਾਂ ਦਾ ਮੋਬਾਈਲ ਖੋਹ ਕੇ ਔਰ ਕਿਰਪਾਨਾਂ ਦਾਤਰਾਂ ਨਾਲ ਅੰਦਰ ਆ ਗਏ, ਇਹ ਸਾਰਾ ਕੁਝ ਭੰਨਣਾ ਸ਼ੁਰੂ ਕਰਤਾ। ਪਰ ਇਹਨਾਂ ਮੁੰਡਿਆਂ ਨੇ ਵੀ ਆਪਣਾ ਸਟੇਸ਼ਨ ਨਹੀਂ ਛੱਡਿਆ, ਆਪਣਾ ਅੱਗੇ ਖੜ੍ਹ ਕੇ ਉਹਨਾਂ ਨੂੰ ਆਂਹਦੇ ਰਹੇ ਵੀ ਬੱਤੀ ਚਲਾਉਣ ਲੱਗੇ ਹਾਂ। ਪਰ ਜੇ ਉਹ ਇਹ ਨਾ ਕਰਦੇ ਤਾਂ ਸ਼ਾਇਦ ਬੱਤੀ ਪਹਿਲਾਂ ਚੱਲ ਪੈਣੀ ਸੀ। ਸੋ ਮਸ਼ੀਨਰੀ ਦਾ ਨੁਕਸਾਨ ਤੇ ਜਿਹੜਾ ਹੋਇਆ ਹੀ ਹੋਇਆ, ਤੁਸੀਂ ਸਾਰਾ ਦੇਖਿਆ। ਪਰ ਇਹ ਮੁੰਡੇ ਜਿਵੇਂ ਦੋਵੇਂ ਹੀ ਜੋ ਇਹਨਾਂ ਦਾ ਹਾਲ ਸੀ, ਕਿਉਂਕਿ ਮੈਂ ਵੀ ਇੱਥੇ ਪਹੁੰਚਿਆ ਜਲਦੀ, ਫਿਰ ਜੇਈ ਸਾਹਿਬ ਵੀ ਆਏ ਆ, ਤੇ ਜੋ ਇਹਨਾਂ ਦਾ ਹਾਲ ਸੀ, ਪਹਿਲਾਂ ਤਾਂ ਅਸੀਂ ਇਹਨਾਂ ਨੂੰ ਹੀ ਆ ਕੇ ਪਾਣੀ ਧਾਣੀ ਪਿਆ ਕੇ ਥੋੜ੍ਹਾ ਹੌਸਲਾ ਦਿੱਤਾ ਕਿ ਉਹ ਆਪਣਾ ਮਾਰਨ ਦੀ ਨੀਅਤ ਨਾਲ ਆਏ ਸੀ। ਲੋਹੇ ਦੀ ਰਾਡ ਸੀ ਆ ਮੁੰਡੇ ਕੋਲ, ਜਿਹੜੇ ਵਾਰ ਡੱਕਦਾ ਰਿਹਾ ਉਹਨਾਂ ਦੇ ਕਿਰਪਾਨਾਂ ਦੇ, ਜਿਹੜੇ ਕਿਰਪਾਨਾਂ ਦੇ ਬੂਹੇ 'ਤੇ ਵੀ ਵਾਰ ਵੱਜੇ ਆ। ਸੋ ਇਹ ਕਰਕੇ ਜਿਹੜੀ ਆ ਨੁਕਸਾਨ ਵੀ ਤਕਰੀਬਨ 8-10 ਲੱਖ ਦਾ ਮਹਿਕਮੇ ਦਾ ਹੋਇਆ ਵਾ, ਤੇ ਜਿਹੜਾ ਮੁੰਡਿਆਂ ਨੂੰ ਕੁੱਟਮਾਰ ਹੋਈ ਆ ਜਾਂ ਹੋਰ ਵੀ, ਉਹ ਵੀ ਸਾਰਾ ਤੁਸੀਂ ਦੇਖਿਆ ਹੀ।
ਇਸ ਬਾਰੇ ਕੋਈ ਰਿਪੋਰਟ ਲਿਖਾਈ ਤਾਂ ਆਪਣੇ ਮਹਿਕਮੇ ਨੂੰ ਜਾਂ?
ਹਾਂਜੀ, SHO ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਨੰਬਰ ਦਿੱਤਾ ਸੀ ਅੱਗੇ ਡਿਊਟੀ ਅਫਸਰ ਦਾ, ਉਹ ਇੱਥੇ ਪਹੁੰਚੇ ਨੇ ਤਿੰਨ ਜਣੇ, ਉਹਨਾਂ ਵੀ ਮੌਕਾ ਵੇਖਿਆ, ਵੀਡੀਓ ਬਣਾਈ ਸਾਰੀ ਤੇ ਲਿਖਤੀ ਰਿਪੋਰਟ ਜਿਹੜੀ ਉਦੋਂ ਹੀ ਅਸੀਂ ਜਿਹੜੀ ਉਹਨਾਂ ਨੂੰ ਲਿਖ ਕੇ ਰਾਤੀ ਦਿੱਤੀ।
ਹੁਣ ਕੀ ਮੰਗ ਕਰਦੇ ਜੀ ਤੁਸੀਂ?
ਮੰਗ ਸਰ ਇਹੋ ਕਰਦੇ ਆ ਵੀ ਇਹ ਜਿਹੜੇ ਬੰਦੇ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਇਹ ਫੜ ਕੇ ਇੱਕ ਮਿਸਾਲੀ ਸਜ਼ਾ ਦਿੱਤੀ ਜਾਵੇ, ਜਿਹੜਾ ਕਿ ਗਾਂਹ ਇਸ ਤਰ੍ਹਾਂ ਦੀ ਹਰਕਤ ਨਾ ਕਰਨ, ਕਿਉਂਕਿ ਫੀਡਰ ਤੇ ਸਾਰੇ ਬੰਦ ਸੀ, ਗਾਂਹ ਵੀ ਪਾਵਰ ਕੱਟ ਆਉਣੀ ਆ, ਫਾਲਟ ਵੀ ਪੈਂਦੇ ਆ। ਸੋ ਇਹਨਾਂ ਬੰਦਿਆਂ ਸਾਰਿਆਂ ਨੂੰ ਟਰੇਸ ਕਰਕੇ ਤੇ ਜਿਹੜਾ ਇੱਕ ਵਾਰੀ ਸਲਾਖਾਂ ਦੇ ਪਿੱਛੇ ਇੱਕ ਮਿਸਾਲੀ ਸਜ਼ਾ ਦਿੱਤੀ ਜਾਵੇ, ਜਾਂ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹੀ ਕੋਈ ਹਰਕਤ ਨਾ ਕਰ ਸਕਣ। ਜਿੱਥੇ ਸਾਡੇ ਮਹਿਕਮੇ ਦੇ ਸਾਰੇ ਹੀ ਮੁਲਾਜ਼ਮ ਅਫਸਰ ਸਾਹਿਬਾਨ ਮੌਜੂਦ ਆ, ਉੱਥੇ ਹੁਣ ਇਹ ਪੁਲਿਸ ਡਿਪਾਰਟਮੈਂਟ ਕੋਲ ਜੋ ਆਪਾਂ ਇੱਕ ਰਿਪੋਰਟ ਜਿਹੜੀ ਆ ਉਹ ਲਿਖ ਕੇ ਲੈ ਕੇ ਜਾਣਾ ਵਾ ਔਰ ਐਸਐਚ ਸਾਹਿਬ ਨੂੰ ਮਿਲਣਾ ਵਾ। ਸਾਨੂੰ ਪੂਰਾ ਭਰੋਸਾ ਵਾ ਪੁਲਿਸ 'ਤੇ ਕਿ ਉਹ ਪੂਰੀ ਸਖਤ ਤੋਂ ਸਖਤ ਕਾਰਵਾਈ ਕਰਨਗੇ। ਜੇ ਉਹ ਕਾਰਵਾਈ 'ਚ ਕਿਤੇ ਡਿਲੇ ਕਰਦੇ ਆ, ਫਿਰ ਅਸੀਂ ਜਥੇਬੰਦੀਆਂ ਨੂੰ ਵੀ ਨਾਲ ਲੈ ਕੇ ਔਰ ਬੜੇ ਤਗੜੇ ਪੱਧਰ 'ਤੇ ਜਿਹੜਾ ਵਾ ਇਸ ਗੱਲ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ।
ਇਹਦੇ ਵੀ ਲੱਗੀ ਆ ਤੇ ਉਹਦੇ ਵੀ। ਇਹਨੇ ਫਿਰ ਮੁੰਡੇ ਨੇ ਇਹਨੂੰ ਬਚਾਇਆ, ਨਹੀਂ ਤੇ ਇਹਨੂੰ ਤੇ ਪੂਰਾ ਉਹ ਮਤਲਬ ਇੱਥੇ ਪੂਰਾ ਹਮਲਾ ਕੀਤਾ ਉਹਨਾਂ ਨੇ ਤੇ ਇਹਨੂੰ ਬੜੇ ਮੁਸ਼ਕਲ ਇਹ ਬਚਿਆ ਹੈ। ਉਹਦੇ ਬਾਅਦ ਫਿਰ ਉਹ ਜਦੋਂ ਜ਼ਿਆਦਾ ਹੋ ਗਿਆ ਖਲੇਰਾ, ਸਾਰੀ ਸਪਲਾਈ ਬੰਦ ਹੋ ਗਈ, ਹਨੇਰਾ ਹੋ ਗਿਆ ਤੇ ਫਿਰ ਉਹ ਸਾਰੇ ਚਲੇ ਗਏ।
ਕੋਈ ਪੁਲਿਸ ਰਿਪੋਰਟ ਕੀਤੀ ਗਈ ਤੁਹਾਡੇ ਮਹਿਕਮੇ ਵੱਲੋਂ?
ਪੁਲਿਸ 'ਚ ਰਿਪੋਰਟ ਇਹਨਾਂ ਲਿਖ ਕੇ ਦਿੱਤੀ ਹੈ ਤੇ ਉਹਨਾਂ ਨੇ ਪੁਲਿਸ ਵਾਲਿਆਂ ਦੇ ਬਾਕੀ FIR ਵਾਸਤੇ ਬਾਕੀ ਹੁਣ ਡਿਟੇਲ ਅਸੀਂ ਹੁਣ ਫਿਰ ਜਿਹੜੇ ਜਿਹੜੇ ਬੰਦੇ ਸੀਗੇ, ਕਿਹੜੇ ਸੀਗੇ, ਜਿਹੜੇ ਇਹਨਾਂ ਨੂੰ ਪਤਾ ਹੈਗੇ ਥੋੜੇ, ਉਹਦੇ ਬਾਰੇ ਲਿਖ ਕੇ ਦੇਣਗੇ।
ਹੂੰ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਬੰਦੇ ਹੈਗੇ ਇਹਨਾਂ ਇੱਦਾਂ ਆਇਆ, ਜੋ ਪਤਾ ਸੀਗਾ, ਬਕਾਇਦਾ ਗਰੁੱਪ 'ਚ ਦੱਸਿਆ ਗਿਆ ਸੀਗਾ ਵੀ ਇਹ ਕੱਟ ਹੈਗਾ, ਇਹ 11 ਵਜੇ ਤੱਕ ਬੱਤੀ ਆਊਗੀ, ਸਾਰੇ ਦਿਨ ਬੱਤੀ ਚੱਲਦੀ ਰਹੀ ਹੈ। ਹੁਣ ਜੇ ਲੋਡ ਦੇ ਹਿਸਾਬ ਨਾਲ ਉਹ ਕੱਟ ਲੱਗਦੇ ਨੇ ਤੇ ਜਿਹੜੇ ਬੰਦੇ ਨੇ ਇੱਦਾਂ ਕੀਤਾ ਹੈਗਾ ਤੇ ਉਹਨਾਂ ਤੇ ਐਕਸ਼ਨ ਹੋਣ ਮਹਿਕਮਾ ਵੱਲੋਂ ਤੇ ਪੁਲਿਸ।
ਇਸ ਤੋਂ ਅੱਗੇ ਵਿਭਾਗ ਵੱਲੋਂ ਕੋਈ ਇਹਨਾਂ ਨੂੰ ਸੁਰੱਖਿਆ ਦਿੱਤੀ ਜਾਊਗੀ, ਇਸ ਤਰ੍ਹਾਂ ਹੀ ਚੱਲੂਗਾ ਜੀ ਕੰਮ?
ਤੇ ਪੁਲਿਸ ਵਾਲਿਆਂ ਤੋਂ ਅਸੀਂ ਮੰਗ, ਪੁਲਿਸ ਵਾਲਿਆਂ ਨੂੰ ਕਹਾਂਗੇ ਵੀ ਇੱਥੇ ਸਿਕਿਉਰਿਟੀ ਲਾ ਕੇ ਰੱਖਣ ਇੱਥੇ। ਜਿਹੜੇ
ਜਿਵੇਂ ਸਿਕਿਉਰਿਟੀ ਗਾਰਡ ਤੁਹਾਡਾ ਉਹਦੇ ਕੋਲ ਵੀ ਉਹ ਵੀ ਇਕੱਲਾ ਬੰਦਾ ਵੀ ਕਹਿੰਦੇ ਵੀ।
ਉਹ ਬੰਦਾ ਸੀਗਾ, ਉਹਨੂੰ ਵੀ ਉਹ ਗੇਟ ਤੋੜ ਕੇ, ਗੇਟ ਉਹਨਾਂ ਮਾਰ ਕੇ ਤੇ ਗੇਟ ਖੋਲ੍ਹ ਲਿਆ ਉਹ, ਕਿਉਂਕਿ ਉਹਦੇ ਕੋਲ ਹਥਿਆਰ ਹਥਿਊਰ ਤੇ ਕੋਈ ਹੁੰਦਾ ਨਹੀਂ, ਪਰ ਉਹਨੂੰ ਵੀ ਮਤਲਬ ਉਹਨਾਂ ਨੇ ਫੜ ਕੇ ਪਹਿਲੇ, ਬਾਅਦ ਚ ਇੱਧਰ ਆਏ ਨੇ।
ਇਹ 220 ਚੋਗਾਵਾਂ ਸਬ ਸਟੇਸ਼ਨ 'ਤੇ ਜੀ।
ਕੀ ਗੱਲ ਹੋਈ ਜਿਹੜੀ ਰਾਤੀ ਦੀ?
ਰਾਤੀ ਪਾਵਰ ਕੱਟ ਲੱਗੀ ਸੀ UPS ਫੀਡਰਾਂ ਨੂੰ ਅਤੇ ਪ੍ਰੀਤਨਗਰ ਫੀਡਰ ਦਾ ਪੁੱਛਣ ਦੇ ਵਾਸਤੇ ਆਏ ਸੀ ਲੋਕ ਅਤੇ ਉਸੇ ਗੱਲੋਂ ਹੀ ਉਹ ਸਾਡੇ ਨਾਲ ਬਹਿਸਬਾਜ਼ੀ ਕਰਨ ਲੱਗ ਪਏ।
ਹੂੰ।
ਸਾਡੀ ਅੱਗੋਂ ਗੱਲ ਨਹੀਂ ਸੁਣੀ ਉਹਨਾਂ ਨੇ, ਅਸੀਂ ਕੀ ਕਹਿਣ ਡੇ ਕਿ ਚੱਲ ਪੈਣੀ ਲਾਈਟ, ਉਹਨਾਂ ਨੇ ਸਾਡੀ ਸੁਣੀ ਨਹੀਂ ਅਤੇ ਧੱਕੇ ਨਾਲ ਗੇਟ ਨੂੰ ਧੱਕਾ ਦੇ ਕੇ ਅੰਦਰ ਦਾਖਲ ਹੋ ਗਏ ਅਤੇ ਸਾਡੇ ਨਾਲ ਕੁੱਟਮਾਰ ਕੀਤੀ ਹੈ ਅਤੇ ਨਾਲ ਮਸ਼ੀਨਰੀ ਦਾ ਨੁਕਸਾਨ ਕੀਤਾ ਜੀ।
ਕਿੰਨੇ ਕੁ ਬੰਦੇ ਸੀ ਉਹ?
ਗਿਣਤੀ ਉਹਨਾਂ ਦੀ 50-60 ਹੈਗੀ ਸੀ।
ਹੂੰ। ਇੱਥੇ ਹੋਰ ਕੌਣ ਕੌਣ ਮੌਜੂਦ ਸੀ ਉਸ ਟਾਈਮ?
ਇੱਥੇ ਨਾਲ ਮੇਰਾ ਸਾਥੀ ਸਤਨਾਮ ਸਿੰਘ ਅਤੇ ਨਾਲ ਸਾਡੇ ਸਿਕਿਉਰਿਟੀ ਗਾਰਡ ਸੀ ਗੁਰਸਾਹਿਬ ਸਿੰਘ ਹਾਂਜੀ, ਉਹ ਉੱਥੇ ਸੀ।
ਅੱਛਾ। ਸਿਕਿਉਰਿਟੀ ਗਾਰਡ ਉਦੋਂ ਮੌਜੂਦ ਸੀ ਇੱਥੇ? ਅੱਛਾ। ਬਾਅਦ 'ਚ ਤੁਸੀਂ ਕਿੱਥੇ ਕੀਤੀ ਆਪਣੀ ਇਤਲਾਹ ਕਿੱਥੇ ਦਿੱਤੀ?
ਮੈਂ ਆਪਣੇ ਜੇਈ ਸਾਹਿਬ ਨੂੰ, ਗੁਰਪ੍ਰੀਤ ਸਿੰਘ ਉਹਨਾਂ ਨੂੰ ਇਤਲਾਹ ਦਿੱਤੀ।
ਹਾਂਜੀ। ਫਿਰ ਕੋਈ ਪੁਲਿਸ ਰਿਪੋਰਟ ਕਰਵਾਈ ਉਸ ਟਾਈਮ?
ਹਾਂਜੀ, ਪੁਲਿਸ ਰਿਪੋਰਟ ਕਰਾ ਤੀ।
ਥਾਣੇ ਵਾਲੇ ਆਏ ਸੀ?
ਥਾਣੇ ਵਾਲੇ ਆਏ, ਮੌਕਾ ਵੇਖ ਕੇ ਗਏ, ਸਾਰਾ ਕੁਝ ਵੇਖ ਕੇ ਗਏ ਉਹ।
ਤੁਹਾਡੇ ਵੀ ਕੋਈ ਸੱਟਾਂ ਲੱਗੀਆਂ?
ਹਾਂਜੀ, ਆ ਜਾਂ ਅੱਖ 'ਤੇ ਮਾਰੀਆਂ ਦੋ। ਹਾਂਜੀ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਸੋਟੇ ਸੀ ਅਤੇ ਦਾਤਰ।
ਕੀ ਜਾਣਕਾਰੀ ਮਿਲੀ ਤੁਹਾਨੂੰ?
ਇਹ ਰਾਤੀ ਵਕਤ 11 ਕੁ ਵਜੇ ਦਾ ਹੋਏਗਾ ਤੇ ਬਾਹਰੋਂ ਬੰਦੇ ਇਕੱਠੇ ਹੋ ਕੇ ਆਏ ਸੀ ਮੰਧੀੜ ਤੇ ਉਹਨਾਂ ਭੰਨ ਤੋੜ ਕੀਤੀ ਆ ਤੇ ਮੌਕਾ ਵੇਖਿਆ ਤੇ ਜਿਹੜਾ ਵੀ ਸਾਹਮਣੇ ਤੱਤ ਆ ਉਹਨੂੰ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਾਂਜੀ।
ਇਹ ਕਿਹੜੇ ਪਿੰਡ ਦੇ, ਕੋਈ ਪਤਾ ਇਹਨਾਂ ਦਾ?
ਪਿੰਡ ਨਹੀਂ ਕਲੀਅਰ ਹੋਇਆ ਅਜੇ ਪਿੰਡ
ਤੇ ਕੋਈ ਕੀ ਕਾਰਵਾਈ ਕੀਤੀ ਗਈ ਇਹਨਾਂ ਦੇ ਉੱਪਰ, ਪਰਚੇ ਪੁਰਚੇ ਦਰਜ?
ਕਾਨੂੰਨੀ ਕੋਈ ਮੌਕਾ ਵੇਖਣੇ, ਕਾਨੂੰਨੀ ਕਾਰਵਾਈ ਕਰਨੇ ਆ, ਜੋ ਜੋ ਤੱਥ ਸਾਹਮਣੇ ਆਉਣ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
SMZ news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।